ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ,
ਜੈ ਭਾਰਤ।
ਸਾਡੇ ਵੱਲੋਂ ਆਵਾਜ਼ ਠੰਡੀ ਜਿਹੀ ਆਈ ਹੈ ਨਾ, ਕੋਈ ਗੱਲ ਨਹੀਂ। ਜੇ ਤੁਹਾਨੂੰ ਨਹੀਂ ਪਤਾ ਤੇ ਮੇਰਾ ਕੰਮ ਆ, ਮੇਰੀ ਡਿਊਟੀ ਲੱਗੀ ਹੈ ਤੁਹਾਨੂੰ ਦੱਸਣਾ। ਜਿਹੜਾ ਆਪਾਂ ਜੈ ਭੀਮ ਜੈ ਭਾਰਤ ਕੀਤਾ ਨਾ, ਉਹਦੇ ਬਾਰੇ ਤੁਹਾਡਾ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਨਾਅਰਾ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ। ਤੁਹਾਡੇ 'ਚ ਜਿਹੜੇ ਬੱਚੇ ਪੜ੍ਹੇ ਆ ਉਹਨਾਂ ਨੂੰ ਤਾਂ ਪਤਾ ਹੈ, ਹੈ ਨਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਸਾਡੇ ਲਈ ਸੰਘਰਸ਼ ਕਰਕੇ ਔਰ ਬੜੇ ਔਖੇ ਹੋ ਕੇ ਪੜ੍ਹ ਕੇ ਸੰਵਿਧਾਨ ਲਿਖ ਕੇ ਗਏ ਸਾਡੇ ਹੱਕ 'ਚ, ਜਿਹਦੇ ਵਿੱਚ ਉਹਨਾਂ ਦੇ ਸੰਵਿਧਾਨ ਤੋਂ ਪਹਿਲਾਂ ਮਨੂਵਾਦੀਆਂ ਦਾ ਸੰਵਿਧਾਨ ਸੀ, ਉਹਦੇ ਵਿੱਚ ਸਾਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਹੈਗਾ ਸੀ, ਸਾਨੂੰ ਪੜ੍ਹਨ ਦਾ ਅਧਿਕਾਰ ਨਹੀਂ ਹੈਗਾ ਸੀ, ਸਾਨੂੰ ਪਾਣੀ ਪੀਣ ਦਾ ਅਧਿਕਾਰ ਨਹੀਂ ਹੈਗਾ ਸੀ। ਉਹਨਾਂ ਦਿਨਾਂ 'ਚ ਛੱਪੜਾਂ ਤੇ ਨਹਿਰਾਂ ਦਾ ਪਾਣੀ ਹੁੰਦਾ ਸੀ ਪੀਣ ਲਈ। ਹੱਡਾ ਰੋੜੀ 'ਚੋਂ ਕੁੱਤੇ, ਕਾਂ, ਇੱਲਾਂ ਮੂੰਹ ਮਾਰ ਕੇ ਚਲੀਆਂ ਜਾਂਦੀਆਂ ਸੀ ਤੇ ਉਹ ਪਾਣੀ ਪੀ ਸਕਦੀਆਂ ਸੀ, ਲੇਕਿਨ ਸਾਡੇ ਲੋਕਾਂ ਨੂੰ ਪਾਣੀ ਪੀਣ ਦਾ ਅਧਿਕਾਰ ਨਹੀਂ ਸੀ। ਉਹਨਾਂ ਦੇ ਸੰਵਿਧਾਨ ਮੁਤਾਬਕ ਔਰਤਾਂ ਦੀ ਤਬਦੀਲੀ ਬਹੁਤ ਵੱਡੀ ਹੈ। ਉਸ ਤੋਂ ਪਹਿਲਾਂ ਔਰਤ ਨੂੰ ਕੀ ਕਿਹਾ ਜਾਂਦਾ ਸੀਗਾ ਕਿ ਪੈਰ ਦੀ ਜੁੱਤੀ ਆ, ਪਾਓ ਨਹੀਂ ਪਾਓ, ਜਦੋਂ ਮਰਜ਼ੀ ਘਰੋਂ ਕੱਢ ਦਿਓ, ਜਦੋਂ ਮਰਜ਼ੀ। ਉਹਨਾਂ ਦੇ ਸੰਵਿਧਾਨ 'ਚ ਲਿਖਿਆ ਕਿ ਔਰਤ ਜਿਹੜੀ ਸ਼ਾਦੀਸ਼ੁਦਾ ਘਰੇ ਕਰਕੇ ਆਉਂਦੀ ਆ, ਉਹ ਬਰਾਬਰ ਦੀ ਬੱਚਿਆਂ ਦੀ, ਬਰਾਬਰ ਦੀ ਘਰ ਦੀ, ਬਰਾਬਰ ਦੀ ਪ੍ਰੋਪਰਟੀ ਦੀ ਮਾਲਕ ਹੁੰਦੀ ਹੈ, ਅੱਧ ਦੀ ਹਿੱਸੇਦਾਰ ਹੁੰਦੀ ਹੈ। ਤਾਂ ਉਹਨਾਂ ਦਿਨਾਂ 'ਚ ਸੰਵਿਧਾਨ ਮੁਤਾਬਕ ਮਨੂਵਾਦੀਆਂ ਦੇ ਜਿਹੜੀ ਔਰਤ ਦੇ ਘਰ ਦਾ ਪੂਰਾ ਹੋ ਜਾਂਦਾ ਸੀ ਤੇ ਉਹ ਔਰਤ ਨੂੰ ਜੀਂਦੀ ਨੂੰ ਲੱਕੜਾਂ ਤੇ ਪਾ ਕੇ ਅੱਗ ਲਾਈ ਜਾਂਦੀ ਸੀ। ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਸਾਨੂੰ ਰਾਜਨੀਤੀ 'ਚ ਖੜਨ ਦੀ ਲੋੜ ਪਰਮਿਸ਼ਨ ਮਿਲੀ ਆ ਅਤੇ ਨੌਕਰੀਆਂ 'ਚ ਆਉਣ ਦੀ ਤੇ ਔਰਤਾਂ ਨੂੰ ਬਰਾਬਰ ਦਾ ਅਧਿਕਾਰ ਲੈਣ ਦਾ। ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਸ਼੍ਰੀਮਤੀ ਇੰਦਰਾ ਗਾਂਧੀ ਔਰਤ ਹੋ ਕੇ ਔਰ ਪਹਿਲੀ ਵਾਰ ਸਾਡੇ ਭਾਰਤ ਦੀ ਪ੍ਰਧਾਨ ਮੰਤਰੀ ਬਣੀ ਸੀ। ਤਾਂ ਫਿਰ ਉੱਨੀ ਸੌ ਬਵੰਜਾ ਦਾ ਜਿਹੜਾ ਸੰਵਿਧਾਨ ਲਿਖਿਆ ਸੀ, ਉਹਦੇ 'ਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਵੇ। ਔਰ ਜਿਨ੍ਹਾਂ ਨੇ ਸਾਡੇ ਲਈ ਬੜੇ ਔਖੇ ਹੋ ਕੇ ਸੰਘਰਸ਼ ਕੀਤਾ, ਸਾਡੀ ਜ਼ਿੰਦਗੀ ਦੀ ਤਕਦੀਰ ਬਦਲੀ, ਸੰਵਿਧਾਨ ਬਦਲਿਆ, ਤਾਂ ਉਹਨਾਂ ਦਾ ਫਿਰ ਨਾਅਰਾ ਸਾਨੂੰ ਲਾਉਣਾ ਜ਼ਰੂਰੀ ਹੈ ਕਿ ਨਹੀਂ? ਕਿਉਂ ਜ਼ਰੂਰੀ? ਤਾਂ ਫਿਰ ਢਿੱਲਾ ਕਿਉਂ ਹੋਣਾ ਚਾਹੀਦਾ? ਫਿਰ ਦੁਬਾਰਾ ਜ਼ੋਰਾਂ ਨਾਲ ਪਿੰਡ ਤੱਕ ਆਵਾਜ਼ ਜਾਣੀ ਚਾਹੀਦੀ। ਜੈ ਭੀਮ, ਜੈ ਭੀਮ, ਆ ਹੋਈ।
ਜੈ ਭਾਰਤ, ਜੈ ਭਾਰਤ।
ਦੇਖੋ, ਅੱਜ ਜਿਹੜਾ ਤੁਸੀਂ ਸਾਡੇ ਮੇਟ ਜਿਹੜੇ ਚੁਣੇ ਹੋਏ ਆ, ਪ੍ਰਵੀਨ ਕੌਰ, ਅੱਗੇ ਆਓ ਰਾਜੇ, ਅਹ ਇਹਨਾਂ ਨੇ ਤੁਹਾਡੇ ਪਿੰਡ ਲਈ ਜਿਹੜਾ ਆਪਣਾ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੀ ਇੱਕ ਸਭਾ ਨੂੰ ਸਾਥ ਦਿੱਤਾ ਲੰਮੇ ਸਮੇਂ ਤੋਂ, ਬਲਾਕ ਦੇ ਵਿੱਚ ਲੜਾਈਆਂ ਵੀ ਹੋਈਆਂ, ਤਾਂ ਅੱਜ ਜਿਹੜਾ ਹੈਗਾ ਬਦਲਾਅ ਆ ਗਿਆ ਉਹ ਸਾਡਾ ਸੰਘਰਸ਼ ਦੀ ਕਮੀ ਦੇ ਵਿੱਚ। ਪਰ ਮਨਰੇਗਾ ਤੁਹਾਡੀ ਕੀ ਕਹਿੰਦੀ ਆ, ਉਹਦੇ ਬਾਰੇ ਤੁਸੀਂ ਕੁਝ ਸਿੱਖਣਾ ਹੈ। ਜਿਹੜਾ ਉੱਨੀ ਸੌ ਬਵੰਜਾ ਦਾ ਸੰਵਿਧਾਨ ਲਿਖਿਆ ਸੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ, ਉਸ ਕਾਨੂੰਨ ਦੀ ਸੋਧ ਕੀਤੀ ਦੋ ਹਜ਼ਾਰ ਪੰਜ ਚ, ਜਿਹਦੇ ਵਿੱਚ ਲਿਖਿਆ ਗਿਆ ਕਿ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣ ਗਿਆ। ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ, ਲੇਕਿਨ ਦੋ ਹਜ਼ਾਰ ਪੱਚੀ ਚੜ੍ਹਨ ਵਾਲਾ ਤਿੰਨ ਮਹੀਨੇ ਘੱਟ ਨਹੀਂ, ਵੀਹ ਸਾਲ ਹੋ ਗਏ ਇਸ ਕਾਨੂੰਨ ਬਣੇ। ਵੀਹ ਸਾਲ ਦੇ ਵਿੱਚ ਚਾਰ ਐਮ ਐਲ ਏ, ਚਾਰ ਸਰਪੰਚ, ਚਾਰ ਚੇਅਰਮੈਨ ਬਦਲਦੇ ਨੇ, ਐਮ ਪੀ ਬਦਲਦੇ, ਪਰ ਕਿਸੇ ਨੇ ਤੁਹਾਨੂੰ ਆ ਕੇ ਕਿਹਾ ਕਿ ਆਓ ਤੁਹਾਡੀ ਨਰੇਗਾ ਚੱਲੇਗੀ?
ਨਹੀਂ।
ਨਹੀਂ ਕਿਹਾ।
ਨਹੀਂ ਕਿਹਾ।
ਪਰ ਜੇ ਨਰੇਗਾ ਚੱਲਦੀ ਕਾਨੂੰਨ ਅਨੁਸਾਰ ਤੁਹਾਡੇ ਹਰ ਘਰ ਹਰ ਸਾਲ ਸੌ ਦਿਨ ਦਾ ਕੰਮ ਗਰੰਟੀ ਨਾਲ ਸਰਕਾਰ ਨੇ ਕਾਨੂੰਨ ਬਣਾਇਆ, ਤੇ ਸੌ ਦਿਨ ਦਾ ਕੰਮ ਤੁਹਾਡਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਪੁਰਾਣੇ ਰੇਟ ਦੇ ਹਿਸਾਬ ਤੇ ਤੁਹਾਡੀ ਦਿਹਾੜੀ ਦੇ ਹਿਸਾਬ ਤੇ ਪੈਸੇ ਬਣਨੇ ਸੀ। ਪੱਚੀ ਤੋਂ ਲੈ ਕੇ ਤੀਹ ਹਜ਼ਾਰ ਨੂੰ ਗੁਣਾ ਕਰੋ ਉੱਨੀਆਂ ਸਾਲਾਂ ਨਾਲ, ਤਾਂ ਤੁਹਾਡਾ ਪੰਜ ਲੱਖ ਸੱਤਰ ਹਜ਼ਾਰ ਰੁਪਈਆ ਬਣਨਾ ਸੀ ਇੱਕ ਘਰ ਦਾ। ਲੇਕਿਨ ਉਹਨਾਂ ਨੇ ਲਾਗੂ ਨਹੀਂ ਕਰਵਾਇਆ, ਉਹਨਾਂ ਨੇ ਉਲਟਾ ਖਾਧਾ ਹੀ ਆ। ਮਸਟੋਲ ਨਿਕਲਿਆ ਦਸਾਂ ਬੰਦਿਆਂ ਦਾ, ਉਹਨਾਂ ਦਸਾਂ ਬੰਦਿਆਂ ਦੀ ਜਗ੍ਹਾ ਜਗ੍ਹਾ ਤੇ ਫੋਟੋ ਲਾ ਦਿੰਦੇ ਆ, ਪੰਜਾਹ ਪੰਜਾਹ ਬੰਦਿਆਂ ਦਾ ਕੰਮ ਸ਼ੋਅ ਕਰ ਦਿੰਦੇ ਨੇ, ਫੋਟੋ ਇੱਕ ਹੀ ਹੈ ਬੰਦਿਆਂ ਦੀ, ਤੇ ਪੰਜ ਪੰਜ ਮਸਟੋਲਾਂ ਤੇ ਲਾ ਕੇ ਲੁੱਟ ਕਰਨੀ ਖਾਧੀ ਸ਼ੁਰੂ ਕੀਤੀ, ਲੁੱਟ ਕਰਨੀ ਸ਼ੁਰੂ ਕੀਤੀ। ਇਸ ਲਈ ਜਿਹੜੇ ਜਥੇਬੰਦੀ ਦੇ ਲੜਾਕੂ ਸੀਗੇ, ਚਾਹੇ ਉਹ ਔਰਤ ਸੀ ਚਾਹੇ ਜੈਂਟਸ ਸੀ, ਉਹਨਾਂ ਨੂੰ ਮੁਸ਼ਕਲਾਂ ਬਹੁਤ ਆਈਆਂ। ਅੱਜ ਵੀ ਜਿਹੜਾ ਤੁਹਾਡਾ ਨਰੇਗਾ ਤੀਹ ਤੋਂ ਲੈ ਕੇ ਪੈਂਤੀ ਪਰਸੈਂਟ ਚਾਲੂ ਆ, ਲੇਕਿਨ ਅਜੇ ਪੈਂਹਠ ਸੱਤਰ ਪਰਸੈਂਟ ਅਜੇ ਚਾਲੂ ਨਹੀਂ ਅੱਜ ਨਹੀਂ। ਤਾਂ ਮੈਂ ਬੇਨਤੀ ਕਰੂੰਗਾ, ਸਾਡੇ ਮੇਟ ਨੇ ਪ੍ਰਵੀਨ ਕੌਰ, ਇਹ ਬੋਲਣਗੇ। ਉਸ ਤੋਂ ਬਾਅਦ ਦੂਸਰਾ ਮਨਜੀਤ ਕੌਰ ਕਾਲਾ ਟਿੱਬਾ, ਸਾਡੇ ਜ਼ਿਲ੍ਹਾ ਪ੍ਰਧਾਨ ਅੰਬਰਜੀਤ। ਬੋਲਣਾ ਤੂੰ ਐਵੇਂ ਨਹੀਂ ਹੋਣਾ, ਬੋਲਣਾ ਹੈ। ਹਾਂ, ਕੈਮਰਾ ਲਾ ਕੇ ਕਰੋ ਜੀ। ਹਾਂਜੀ, ਹੁਣ ਦੱਸੋ ਬੋਲਣਾ ਕਿ ਨਹੀਂ ਬੋਲਣਾ? ਹਾਂ, ਬੋਲਣਾ। ਆਓ ਜੀ, ਤੁਸੀਂ ਪਹਿਲੋਂ
ਅੰਕਲ ਜੀ, ਮਾੜਾ ਜਿਹਾ ਸਮਝਾ ਦੇਣ।
ਜੈ ਭਾਰਤ। ਮੇਰਾ ਨਾਮ ਪ੍ਰਵੀਨ ਕੌਰ ਹੈ। ਮੇਰਾ ਪਿੰਡ ਲੱਖਾ ਸਿੰਘ ਵਾਲਾ ਤਾੜ, ਬਲਾਕ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਚਾਰ ਸਾਲਾਂ ਤੋਂ ਕੰਮ ਕਰ ਰਹੀ ਹਾਂ ਨਰੇਗਾ 'ਚ। ਬਹੁਤ ਸੰਘਰਸ਼ ਕੀਤੇ ਆ ਫਿਰੋਜ਼ਪੁਰ ਧਰਨਿਆਂ 'ਤੇ, ਮੀਟਿੰਗਾਂ 'ਤੇ, ਏ ਡੀ ਸੀ ਦਫ਼ਤਰ, ਡੀ ਸੀ ਦਫ਼ਤਰ ਜਾ ਕੇ ਅਸੀਂ ਬਹੁਤ ਸੰਘਰਸ਼ ਕੀਤੇ ਆ। ਇਸ ਸੰਘਰਸ਼ ਕਰਨ ਤੋਂ ਬਾਵਜੂਦ ਸਾਨੂੰ ਥੋੜ੍ਹਾ ਬਹੁਤਾ ਨਰੇਗਾ ਦਾ ਕੰਮ ਹੁਣ ਚਾਲੂ ਹੋਇਆ ਹੈ, ਪਰ ਜੋ ਮੇਟ ਖਿਲਾਰੇ ਆ ਸਰਪੰਚਾਂ ਵੱਲੋਂ, ਉਹ ਬਹੁਤ ਖਰਾਬ ਕਰਦੇ ਨੇ। ਸਹੀ। ਜੈ ਭੀਮ, ਜੈ ਭਾਰਤ।
ਮਨਜੀਤ ਕੌਰ, ਜ਼ਿਲ੍ਹਾ ਪ੍ਰਧਾਨ, ਪਿੰਡ ਕਾਲਾ ਟਿੱਬਾ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ ਹਾਂ, ਮੰਡੋਟ ਬਲਾਕ, ਜ਼ਿਲ੍ਹਾ ਫਿਰੋਜ਼ਪੁਰ। ਅਸੀਂ ਛੇ ਸੱਤ ਸਾਲ ਤੋਂ ਕੰਮ ਕਰ ਰਹੇ ਹਾਂ ਬੱਗਾ ਸਿੰਘ ਦੇ ਨਾਲ। ਬਹੁਤ ਸਹਿਯੋਗ ਦਿੱਤਾ ਉਹਨਾਂ ਸਾਡਾ ਦਿੱਤਾ ਹੈ। ਇਹੀ ਕਹਿੰਦੇ ਸੀ ਬਲਾਕ ਜਦੋਂ ਆਉਣਾ, ਬਲਾਕ ਵਾਲਿਆਂ ਦੇ ਸੀ ਵੀ ਸਾਡੇ ਨਾਲ ਦੱਸੋ ਤੁਹਾਡੇ ਖਾਤੇ ਕਿੰਨੇ ਲਾਉਣੇ, ਹਾਜ਼ਰੀਆਂ ਕਿੰਨੇ ਲਾਉਣੇ। ਅਸੀਂ ਇਹ ਕਿਹਾ ਸੀ ਵੀ ਅਸੀਂ ਹਾਜ਼ਰੀ ਕੋਈ ਨਹੀਂ ਲਾਉਣੀ, ਸਾਡਾ ਭਾਵੇਂ ਮਸਟੋਲ ਨਿਕਲੇ ਚਾਹੇ ਨਾ ਨਿਕਲੇ, ਕੰਮ ਚੱਲੇ ਨਾ ਚੱਲੇ, ਭੁੱਖੇ ਤੇ ਰਹਿ ਕੰਮ ਜ਼ਰੂਰ ਕਰਾਂਗੇ। ਤੁਹਾਡੇ ਨਾਲ ਨਹੀਂ ਖੜਾਂਗੇ ਅਸੀਂ ਤੇ ਬੱਗੇ ਨਾਲ ਹੀ ਖੜਨਾ। ਅਸੀਂ ਤੇ ਕਹਿੰਦੇ ਬੱਗੇ ਨਾਲ ਹੀ ਖੜਾਂਗੇ ਤੇ ਬੱਗੇ ਨਾਲ ਹੀ ਖੜੇ ਰਵਾਂਗੇ। ਜੈ ਭੀਮ, ਜੈ ਭਾਰਤ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਹਰਜਿੰਦਰ ਕੌਰ, ਪਿੰਡ ਚੌਕ ਨੋਦ ਸਿੰਘ, ਬਲਾਕ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਦੋ ਸਾਲ ਤੋਂ ਕੰਮ ਕਰ ਰਹੀ ਹਾਂ। ਪਹਿਲਾਂ ਛੇ ਕੁ ਮਹੀਨੇ ਮੈਨੂੰ ਕੰਮ ਨਹੀਂ ਸੀ ਮਿਲਿਆ, ਪਰ ਫਿਰ ਵੀ ਕਾਫੀ ਸੰਘਰਸ਼ ਕਰਨ ਦੇ ਬਾਵਜੂਦ ਮੈਨੂੰ ਕੰਮ ਮਿਲਿਆ।
ਵੀਰ, ਤੁਹਾਡੇ ਕੋਲ ਪਹੁੰਚਣ ਵਾਲੇ ਬਸ ਦੋ ਮਿੰਟਾਂ 'ਚ।
ਅੱਜ ਮੈਂ ਦੋ ਸਾਲਾਂ ਦੇ ਵਿੱਚ ਵਿੱਚ ਮੇਟ ਬਣ ਗਈ ਹਾਂ, ਉਹ ਵੀ ਸਿਰਫ ਪ੍ਰਧਾਨ ਜੀ ਦੀ ਬਦੌਲਤ, ਬੱਗਾ ਪ੍ਰਧਾਨ ਜੀ ਦੀ ਬਦੌਲਤ। ਜੈ ਭੀਮ, ਜੈ ਭਾਰਤ।
ਸਾਥੀਓ, ਅੱਜ ਪਿੰਡ ਲੱਖਾ ਸਿੰਘ ਵਾਲੇ ਹਠਾੜ ਦੇ ਵਿੱਚ, ਤਾੜ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿਹਦੇ 'ਚ ਸਾਡੇ ਮੇਰੇ ਬਾਈ ਪੰਚਾਇਤ ਮੈਂਬਰ ਵੀ ਰਹੇ ਨੇ। ਕੀ ਨਾਮ ਦੱਸਿਆ ਸੀ? ਦੇਸਾ ਸਿੰਘ, ਪੰਚਾਇਤ ਮੈਂਬਰ। ਕਾਫੀ ਉਲਝਣਾਂ ਦੇ ਨਾਲ ਇਹ ਸੰਘਰਸ਼ ਦੇ ਵਿੱਚ ਮਜ਼ਬੂਤ ਰਹੇ ਤੇ ਆਉਣ ਵਾਲੇ ਸਮੇਂ 'ਚ ਪਰਮਾਤਮਾ ਕਰੇ ਔਰ ਮਨਰੇਗਾ 'ਚ ਵੀ ਕਾਫੀ ਤਾਕਤ ਬਣ ਜਾਣੀ ਹੈ ਤੇ ਪਿੰਡ ਵਾਲਿਆਂ ਨੂੰ ਜਿਹੜਾ ਕੁਝ ਕਰਕੇ ਵਿਖਾਇਆ ਤਾਂ ਉਸ ਦੇ ਬਦੌਲਤ ਪਿੰਡ ਵਾਲੇ ਸਹਿਯੋਗ ਦੇ ਕੇ ਅੱਗੇ ਇਹਨਾਂ ਨੂੰ ਕੋਈ ਉੱਚੇ ਪਦਵੀ ਤੇ ਭੇਜ ਸਕਦੇ ਨੇ। ਤਾਂ ਸਾਥੀਓ, ਜਿਨ੍ਹਾਂ ਨੇ ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੇ ਸਮਾਜ ਲਈ, ਆਪਣੇ ਬੱਚਿਆਂ ਦੇ ਹੱਕਾਂ ਦੀ ਗੱਲ ਕੀਤੀ ਆ, ਤਾਂ ਉਹ ਐਟੋਮੈਟਿਕ ਲੋਕਾਂ ਦੀ ਪਛਾਣ ਵਿੱਚ ਆ ਜਾਂਦੇ ਆ, ਤਾਂ ਲੋਕ ਵੀ ਆਪਣਾ ਹੱਕ ਨਹੀਂ ਰੱਖਦੇ। ਮੈਂ ਇਹ ਸਿੱਖਿਆ ਹੋਇਆ ਕਿ ਦੋ ਹਜ਼ਾਰ ਦਸ ਦੇ ਵਿੱਚ ਇੱਕ ਗਰੀਬ ਘਰਾਂ ਤੇ ਬੁਲਡੋਜ਼ਰ ਫੇਰਦੀ ਸੀ ਸਰਕਾਰ ਤੇ ਉਹਨਾਂ ਨੂੰ ਰੋਕਣ ਵਾਸਤੇ ਅਸੀਂ ਜਦੋਂ ਪਹੁੰਚੇ, ਲੇਕਿਨ ਰੁਕ ਤਾਂ ਗਈ ਉਹ ਸਰਕਾਰ, ਲੇਕਿਨ ਮੈਨੂੰ ਜੇਲ੍ਹ 'ਚ ਲੈ ਗਏ ਤੇ ਲਗਭਗ ਬਾਰ੍ਹਵਾਂ ਮਹੀਨਾ ਸੀ, ਠੰਡ ਬੜੀ ਸੀਗੀ। ਉਸ ਠੰਡ 'ਚ ਤਿੰਨ ਦਿਨ ਤੇ ਤਿੰਨ ਰਾਤਾਂ ਲੋਕ ਬੈਠੇ ਰਹੇ। ਫਿਰ ਸਾਡੇ ਨੈਸ਼ਨਲ ਕਮਿਸ਼ਨ ਦਲੀਪ ਸਿੰਘ ਪਾਂਧੀ ਆਏ ਤਾਂ ਸਾਨੂੰ ਉਹਨਾਂ ਨੇ ਜੇਲ੍ਹ 'ਚੋਂ ਬਾਹਰ ਕਢਾਇਆ। ਤਾਂ ਲੋਕਾਂ ਨੇ ਬਹੁਤ ਸ਼ਾਨ ਕੀਤੀ ਕਿ ਜਿਨ੍ਹਾਂ ਨੇ ਮਾਨ ਸਨਮਾਨ ਕੀਤਾ। ਲਗਾਤਾਰ ਪੰਦਰਾਂ ਦਿਨ ਜਿਹੜੇ ਲੋਕਾਂ ਨੇ ਹਾਰ ਪਾਏ ਸੀ, ਅਸੀਂ ਆ ਦੋਵੇਂ ਜੀ ਪੱਟਦੇ ਰਹੇ, ਲੇਕਿਨ ਲੋਕ ਵੀ ਆਪਣਾ ਜਿਹੜਾ ਹੈਗਾ ਨਾ ਕਿਤੇ ਨਾ ਕਿਤੇ ਹੱਕ ਨਹੀਂ ਰੱਖਦੇ, ਸਾਥ ਦਿੰਦੇ ਆ। ਤਾਂ ਸਾਥੀਓ, ਮੈਂ ਆਪਣੇ ਆਗੂਆਂ ਨੂੰ ਕਹਾਂਗਾ ਕਿ ਦੇਖੋ, ਅੱਜ ਜਿਹੜਾ ਮਾਹੌਲ ਹੈਗਾ ਖੇਤੀ ਦੇ ਵਿੱਚ ਦਿਸਦਾ, ਜੇ ਕਿਸੇ ਨੇ ਅਰਬੀ ਬੀਜੀ ਆ ਤੇ ਦੂਰੋਂ ਵੇਖੀਏ ਅਰਬੀ ਦਿਸਦੀ ਆ, ਜੇ ਕਿਸੇ ਨੇ ਝੋਨਾ ਲਾਇਆ ਤੇ ਦੂਰੋਂ ਦਿਸਦਾ ਝੋਨਾ ਲਾਇਆ। ਇਸ ਪਾਸੇ ਆ ਘੁਮਾਇਓ ਕੈਮਰਾਮੈਨ, ਗਾਚਾ ਖੜਾ ਹੋਇਆ, ਇਹ ਬਾਜਰਾ ਖੜਾ ਹੋਇਆ, ਇਹ ਲੋਕਾਂ ਨੂੰ ਬਾਜਰਾ ਦਿਸਦਾ। ਕਿਸੇ ਨੇ ਜੰਤਰ ਲਾਇਆ ਹੋਇਆ, ਜੰਤਰ ਦਿਸਦਾ। ਜਿਹੋ ਜਿਹਾ ਤੁਸੀਂ ਆਪਣੇ ਲੋਕਾਂ ਦਾ ਵਿਕਾਸ ਕਰੋਗੇ, ਜਿਹੋ ਜਿਹੇ ਆਪਣੇ ਲੋਕਾਂ ਦੇ ਤੁਸੀਂ ਹੱਕ ਰਸੀ ਦੀ ਗੱਲ ਕਰੋਗੇ, ਇਨਸਾਫ ਕਰੋਗੇ, ਤੇ ਉਹੋ ਜਿਹੇ ਤੁਹਾਨੂੰ ਲੋਕ ਜਿਹੜੇ ਹੈਗੇ ਸਾਥ ਦੇਣਗੇ। ਇਹ ਸਿਆਸੀ ਲੋਕ ਛਿਹੱਤਰ ਸਾਲ ਤੋਂ ਵੋਟਾਂ ਲੈਂਦੇ ਆਏ ਆ, ਕਿਸੇ ਨੇ ਸਾਡੇ ਸਮਾਜ ਦੀ ਗੱਲ ਨਹੀਂ ਕੀਤੀ ਤਾਂ ਕਿਸੇ ਨੇ ਸਾਡੀ ਹੱਕ ਰਸੀ ਨਹੀਂ ਕੀਤੀ। ਆਉਣ ਵਾਲਾ ਸਮਾਂ ਲੋਕ ਸਮਝ ਰਹੇ ਨੇ ਤੇ ਲੋਕਾਂ ਨੇ ਚੋਣ ਕਰਨੀ ਆ, ਕਿਹੜਾ ਸਮਾਜ ਦੀ ਲੜਾਈ ਲੜਦਾ ਉਹਨਾਂ ਨੂੰ ਅੱਗੇ ਰੱਖਣਾ। ਮੈਨੂੰ ਆਸ ਆ ਕਿ ਇਮਾਨਦਾਰੀ ਨਾਲ ਕੰਮ ਕਰੋ ਔਰ ਮਨਰੇਗਾ ਨੇ ਤੁਹਾਨੂੰ ਬਹੁਤ ਵੱਡਾ ਰੂਪ ਦੇ ਦਿੱਤਾ। ਮਨਰੇਗਾ ਨੇ ਇਕੱਠੇ ਕਰਕੇ ਤੁਹਾਨੂੰ ਗੱਲ ਕਰਨ ਦਾ ਤੇ ਕਿਸੇ ਨੂੰ ਸੁਣਨ ਦਾ, ਕਿਸੇ ਨੂੰ ਕਹਿਣ ਦਾ ਮੌਕਾ ਦੇ ਦਿੱਤਾ। ਤਾਂ ਮਨਰੇਗਾ ਹੁਣ ਜਿਹੜੀ ਹੈਗੀ ਆ, ਔਰ ਕੱਲੀ ਪ੍ਰਵੀਨ ਕਹਿੰਦੀ ਕਿ ਚੱਲੀ ਨਹੀਂ ਹੈ ਔਰ ਹੁਣ ਥੋੜੀ ਥੋੜੀ ਚੱਲ ਰਹੀ ਹੈ। ਮੈਂ ਭਰੋਸਾ ਦਿਵਾਉਣਾ ਕਿ ਪ੍ਰਵੀਨ ਹੁਣ ਨਰੇਗਾ ਚੱਲੇਗੀ ਨਹੀਂ, ਨਰੇਗਾ ਦੌੜੇਗੀ, ਨਰੇਗਾ ਭੱਜੇਗੀ। ਔਰ ਨਰੇਗਾ ਦੇ ਉੱਪਰ ਇੰਨਾ ਸਕੰਜਾ ਕੱਸ ਦਿੱਤਾ ਕਿ ਜਿੱਥੇ ਤੁਸੀਂ ਹੋਵੋਗੇ ਤੁਹਾਡੇ ਨਾਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਔਰ ਸਰਕਾਰੀ ਪ੍ਰਸ਼ਾਸਨ ਸਪੋਰਟ ਕਰਕੇ ਜਿਹੜਾ ਹੈਗਾ ਨਰੇਗਾ ਚਲਾਏਗਾ। ਚੋਰਾਂ ਨੂੰ ਭਜਾਵਾਂਗੇ। ਜਿਹੜੇ ਰਾਜਨੀਤਿਕ ਲੋਕ ਹੈਗੇ ਆ ਉਹਨਾਂ ਨੂੰ ਚੈਲੰਜ ਆ ਸਾਡਾ ਕਿ ਤੁਸੀਂ ਬਹੁਤ ਚਿਰ ਤੋਂ ਕਹਿੰਦੇ ਰਹੇ ਤੁਹਾਡੀ ਨਰੇਗਾ ਚੱਲਣ ਨਹੀਂ ਦੇਣੀ, ਚੱਲਣ ਨਹੀਂ ਦੇਣੀ। ਅੱਜ ਦੇਸਾ ਸਿੰਘ ਦੀ ਔਰ ਪ੍ਰਵੀਨ ਕੌਰ ਸਾਡੇ ਦੋਵਾਂ ਜੀਆਂ ਵੱਲੋਂ ਅੱਜ ਨਰੇਗਾ ਚੱਲਦੀ ਪਈ ਆ। ਘੁੱਟ ਕੇ ਜੱਫਾ ਪਾਇਓ, ਕਿਤੇ ਨਰੇਗਾ ਚੱਲੇ ਨਾ, ਫਿਰ ਵੀ ਤੁਹਾਡੇ ਜੱਫੇ ਚੋਂ ਅਸੀਂ ਖਿੱਚ ਕੇ ਲੈ ਜਾਂਗੇ। ਨਰੇਗਾ ਚੱਲੇਗੀ ਅੱਗੇ, ਕੱਲੀ ਚੱਲੇਗੀ ਨਹੀਂ, ਦੌੜੇਗੀ। ਤਾਂ ਆਓ ਸਾਥੀਓ, ਜਿਹੜਾ ਆਪਾਂ ਸੰਘਰਸ਼ ਕੀਤਾ ਉਸ ਦਾ ਸਾਨੂੰ ਮਾਣ ਆ। ਤਾਂ ਇਸ ਮਾਣ ਦੇ ਤਰੀਕੇ ਨਾਲ ਅੱਗੇ ਸਿਆਸੀ ਲੋਕ ਜਿਹੜੇ ਹੈਗੇ ਆ ਉਹ ਸਾਡੀ ਨਰੇਗਾ ਨਹੀਂ ਰੋਕ ਸਕਦੇ, ਚੱਲੇਗੀ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭੀਮ, ਜੈ ਭਾਰਤ।